ਵਾਤਾਵਰਨ ਦੀ ਸ਼ੁੱਧਤਾ ਲਈ ਹਰ ਰੋਜ਼ ਬੂਟਿਆਂ ਦੀ ਜਿਹੜੀ ਦੇਖਭਾਲ ਕੀਤੀ ਜਾਂਦੀ ਆ। ਬਰਸਾਤ ਦਾ ਮੌਸਮ ਆਉਣ ਕਰਕੇ ਬੂਟਿਆਂ ਦੇ ਜਿਹੜੇ ਆਲੇ ਦੁਆਲੇ ਬਹੁਤ ਜ਼ਿਆਦਾ ਬੂਟੀ ਹੋ ਜਾਂਦੀ ਹੈ, ਜਿਸ ਨਾਲ ਬੂਟੇ ਦੀ ਗਰੋਥ ਵਿੱਚ ਬਹੁਤ ਜ਼ਿਆਦਾ ਫਰਕ ਪੈਂਦਾ, ਕਿਉਂਕਿ ਜਿਹੜੀ ਬੂਟੇ ਨੂੰ ਖੁਰਾਕ ਮਿਲਣੀ ਹੁੰਦੀ ਆ, ਉਹ ਇਹ ਘਾਹ ਜਿਹੜਾ ਆ। ਸੋ ਇਸੇ ਮੱਦੇਨਜ਼ਰ ਆਪਾਂ ਹਰ ਰੋਜ਼ ਜਿਹੜੇ ਬੂਟੇ ਤਕਰੀਬਨ 400-500 ਦੇ ਕਰੀਬ ਜਿਹੜਾ ਬੂਟਾ ਇਸ ਜਗ੍ਹਾ 'ਤੇ ਆਪਾਂ ਲਗਾਇਆ ਹੋਇਆ ਆ ਔਰ ਲਗਾਤਾਰ ਉਹਦੀ ਦੇਖਭਾਲ ਚੱਲਦੀ ਆ। ਇੱਧਰਲੇ ਪਾਸੇ ਮੈਂ ਕੰਮ ਕਰ ਰਿਹਾ, ਦੂਜੇ ਪਾਸੇ ਹੋਰ ਸਾਡੇ ਲੱਗੇ ਹੋ ਨਾਲ ਦੇ ਸਾਥੀ ਜਿਹੜੇ ਆ, ਉਹ ਬੂਟਿਆਂ ਦੀ ਗੁਡਾਈ ਕਰ ਅਤੇ ਲਗਾਤਾਰ ਨਿਰੰਤਰ ਜਿਹੜੀ ਬੂਟਿਆਂ ਦੀ ਸੇਵਾ ਸੰਭਾਲ ਦਾ ਕੰਮ ਚੱਲ ਰਿਹਾ ਆ, ਤਾਂ ਜੋ ਜਿਹੜੇ ਬੂਟੇ ਆ ਵਧੀਆ ਗਰੋਥ ਕਰਨ, ਵਧੀਆ ਢੰਗ ਨਾਲ ਵਧਣ ਫੁੱਲਣ।
ਫੁੱਲ ਬ੍ਰਸ਼ ਹੋ ਗਿਆ।
ਅਤੇ ਹਰ ਤਰ੍ਹਾਂ ਦੇ ਪਲਾਂਟ ਜਿਹੜੇ ਆਪਾਂ ਇੱਥੇ ਲਗਾਏ ਹੋਏ ਆ, ਫਲਦਾਰ ਰਵਾਇਤੀ ਰੁੱਖ ਸਭ ਤੋਂ ਜ਼ਿਆਦਾ ਇੱਥੇ ਲਗਾਏ ਹੋਏ ਆ। ਜੇ ਤੁਸੀਂ ਦੇਖ ਸਕਦੇ ਵੀਡੀਓ ਵਿੱਚ, ਇਹ ਜਿਹੜਾ ਬੂਟਾ ਆ ਇਹ ਹੈਗਾ ਕਾਲਾ ਸ਼ਰੀਂਹ ਅਤੇ ਚਿੱਟਾ ਸ਼ਰੀਂਹ ਹੋ ਗਿਆ, ਅਰਜਨ ਹੋ ਗਏ, ਟਾਹਲੀ ਹੋ ਗਏ, ਨਿੰਮ ਹੋ ਗਏ, ਪਿੱਪਲ, ਬੋਹੜ, ਜਾਮਣ, ਤੂਤ, ਅਨਾਰ, ਕਿੰਨੂ, ਸੰਤਰਾ, ਅੰਬ ਅਤੇ ਹੋਰ ਸਾਰੀਆਂ ਬਹੁਤ ਸਾਰੀਆਂ ਜਿਹੜੀਆਂ ਵਰਾਇਟੀਆਂ ਜਿਹੜੀਆਂ ਆਪਾਂ ਇੱਥੇ ਲਗਾਈਆਂ ਹੋਈਆਂ ਆ ਔਰ ਨਿਰੰਤਰ ਇਹਨਾਂ ਦੀ ਦੇਖਭਾਲ ਕੀਤੀ ਜਾਂਦੀ ਆ, ਤਾਂ ਜੋ ਆਉਣ ਵਾਲਾ ਜਿਹੜਾ ਭਵਿੱਖ ਵਾ ਉਹ ਸੁਰੱਖਿਅਤ ਹੋ ਸਕੇ। ਸੋ ਧੰਨਵਾਦ।